ਨਵਦੀਪ ਜਲਵੇੜਾ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਦੱਸਦੀ ਹੈ ਕਿ ਕੱਲੂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾਵੇਗਾ ਤੇ ਉੱਥੇ ਹੀ ਲੱਖਾ ਸਿਧਾਨਾ ਦਾ ਇੱਕ ਵੱਡਾ ਅਭਿਆਨ ਸਾਹਮਣੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਜਥੇਬੰਦੀਆਂ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਨਵਦੀਪ ਜਲਵੇੜਾ ਨੇ ਹਮੇਸ਼ਾ ਹੀ ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਆਵਾਜ਼ ਚੱਕੀ ਹੈ ਤੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਹੈ ਤੇ ਉੱਥੇ ਕਿਤੇ ਨਾ ਕਿਤੇ ਸਾਡਾ ਫਰਜ਼ ਹੁੰਦਾ ਹੈ ਕਿ ਹੁਣ ਨਵਦੀਪ ਝਲਵੇੜਾ ਦੇ ਹੱਕ ਦੇ ਵਿੱਚ ਖੜੀ ਐ ਤੇ ਜਿਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਲੱਖਾਂ ਸਿਧਾਨਾਂ ਦਾ ਹੋਰ ਕੀ ਕਹਿਣਾ ਹੈ ਸੋ ਪੰਜਾਬੀਓ ਤਿਆਰ ਹੋ ਜਾਓ ਫਿਰ ਤਾਰੀਖ 17 ਉਸ ਜਿਹਾਰੂ ਨੌਜਵਾਨ ਦੇ ਲਈ ਆਪਾਂ ਵਾਲੇ ਜਾਣਾ ਮਸਤੂਆਣਾ ਸਾਬ ਤੋਂ ਤੁਰਨਾ ਹੈ ਸਵੇਰੇ 17 ਤਾਰੀਖ ਨੂੰ 9 ਵਜੇ ਮਸਤੂਆਣਾ ਸਾਬ ਇਕੱਠੇ ਹੋਣਾ ਜਿਹੜੇ ਮੇਰੇ ਸੱਜਣ ਭਰਾ ਜਾਣਾ ਚਾਹੁੰਦੇ ਐ ਜਾਣਾ ਚਾਹੁੰਦੇ ਨਹੀਂ ਜਾਣਾ ਚਾਹੀਦਾ 9 ਵਜੇ ਮਸਤੂਣਾ ਸਾਹਿਬ ਜ਼ਰੂਰ ਇਕੱਠੇ ਹੋਈਏ ਆਪਾਂ ਤੇ ਉੱਥੋਂ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਅੰਬਾਲੇ ਜਿਹੜੇ 17 ਤੇ 18 ਦੋ ਦਿਨਾਂ ਦਾ ਧਰਨਾ ਜਿਹੜਾ ਅੰਬਾਲੇ 'ਚ ਰੱਖਿਆ ਗਿਆ ਕਿਸਾਨ ਜਥੇਬੰਦੀਆਂ ਵੱਲੋਂ ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਬਾਗ ਚੜ੍ਹ ਕੇ ਆਪਾਂ ਇਸ 17 ਵਾਲੇ ਇਕੱਠ ਦਾ 18 ਵਾਲੇ ਇਕੱਠ ਦਾ ਹਿੱਸਾ ਬਣੀਏ ਕਿਉਂਕਿ ਲਗਾਤਾਰ 2 ਮਹੀਨਿਆਂ ਤੋਂ ਨਵਦੀਪ ਸਿੰਘ ਜਨਵੇੜਾ ਜੇਲ੍ਹ ਚ ਬੰਦ ਦਾ ਅਨੰਤ ਸ਼ਦਰ ਉੱਢਾਇਆ ਗਿਆ ਛੱਡੇ ਉਹਦੇ ਪਾੜੇ ਗਏ ਆ ਬਰਫਾਂ ਤੇ ਉਹ ਲਟਾਇਆ ਗਿਆ ਖੜਾ ਉਹਨੂੰ ਰੱਖਿਆ ਗਿਆ ਕਈ ਕਈ ਰਾਤਾਂ ਤਾਂ ਬੰਨ ਕੇ ਹੱਥ ਦੋਨੇ ਆ ਤਾਂ ਬੰਨ ਕੇ ਨਾ ਪੱਖੇ ਨਾਲ ਸੌਣ ਨਹੀਂ ਦਿੰਦੇ ਕਈ ਕਿ ਐ ਐ ਲਾ ਲ ਨਾ ਚੇਪੀ ਐ ਅੱਖਾ ਥੱਲੇ ਕਰਕੇ ਐ ਚੇਪੀ ਉਹ ਤਾਂ ਹਾਂ ਲਾ ਦਿੰਦੇ ਆ ਵੀ ਅੱਖ ਵੀ ਨਾ ਮਚੇ ਗੋਤ ਮਤਲਬ ਕਿ ਉਹਦੇ ਜਿਹੜੇ ਅੰਗ ਨੇ ਉਹਨਾਂ ਤੇ ਕੋਈ ਰਬੜ ਵਗੈਰਾ ਛਾ ਆ ਕੇ ਪਿਸ਼ਾਬ ਦਾ ਬੰਦੇ ਨੂੰ ਜ਼ੋਰ ਪੈਂਦਾ ਤਾਂ ਅੰਦਰੋਂ ਬਲੈਡਰ ਪਾਟਨ ਵਾਲਾ ਹੋ ਜਾਂਦਾ ਤੇ ਤਸ਼ੱਦਦ ਬਹੁਤ ਤਰ੍ਹਾਂ ਦੇ ਹੁੰਦੇ ਆ ਜਿਹਨੂੰ ਕਹਿੰਦੇ ਆ 3rd ਡਿਗਰੀ ਟੌਰਚਰ ਕਹਿੰਦੇ ਆ ਸੋ ਉਸ ਨੌਜਵਾਨ ਤੇ ਸਾਰੇ ਜਿਹੜੇ ਤਸ਼ੱਦਦ ਜ਼ੁਲਮ ਉਹ ਟਾਏ ਆ ਹਰਿਆਣੇ ਦੀ ਸਰਕਾਰ ਨੇ ਤੇ ਨਾਲ ਜਿਹੜੀ ਸੈਂਟਰ ਦੀ ਸਰਕਾਰ ਆ ਦੋਨਾਂ ਨੇ ਲੜ ਕੇ ਸੋ ਸਾਡਾ ਫਰਜ਼ ਬਣਦਾ ਹੈ ਕਿ 220 ਦੇ ਅੰਦੋਲਨਾਂ ਦੇ ਵਿੱਚ ਵੀ ਉਸ ਨੌਜਵਾਨ ਨੇ ਉਸ ਮੋਰਚੇ ਦਾ ਡਟ ਕੇ ਸਾਥ ਦਿੱਤਾ ਲਗਾਤਾਰ ਪਹਿਰਾ ਦਿੱਤਾ ਐਸ ਮੋਰਚੇ ਸ਼ੰਭੂ ਦੇ ਖਨੌਰੀ ਵੀ ਲਗਾਤਾਰ ਉਹ ਨੌਜਵਾਨ ਡਟਿਆ ਰਿਹਾ ਲੋਕਾਂ 'ਚ ਜੋਸ਼ ਭਰਦਾ ਰਿਹਾ ਲਾਂਬੰਦ ਕਰਦਾ ਰਿਹਾ ਸੋ ਆਓ ਆਪਾਂ 17 ਤਰੀਕ ਨੂੰ ਅਵਾਲੇ ਵੱਲ ਚਾਲੇ ਪਾਉਣੇ ਆ 9 ਵਜੇ ਆਪਾਂ ਮਸਤੂਆਣਾ ਸਭ ਇਕੱਠੇ ਹੋਣਾ ਹੈ ਉਥੋਂ ਕਾਫਲੇ ਦੇ ਰੂਪ ਵਿੱਚ ਆਪਾਂ ਚੱਲਣਾ ਸੋ ਵੱਧ ਤੋਂ ਵੱਧ ਤੁਹਾਨੂੰ ਨੌਜਵਾਨ ਨੂੰ ਪੀੜਾ ਕਿ ਸਾਨੂੰ ਅੱਜ ਉਸ ਨੌਜਵਾਨ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਨਹੀਂ ਤਾਂ ਹੋਰ ਨਵੇਂ ਤੋਂ ਨਵੇਂ ਪਰਚੇ ਉਹਦੇ ਪਾ ਕੇ ਤੇ ਉਹਨੂੰ ਲਗਾਤਾਰ ਹੋਰ ਲੰਮਾ ਸਮਾਂ ਜੇਲਾ ਵਿੱਚ ਧੱਕਿਆ ਜਾ ਸਕਦਾ ਉਹਦੇ ਤੇ ਉਸ ਨੌਜਵਾਨ ਦੇ ਉੱਤੇ ਅਸ਼ਦਤ ਟਾਇਆ ਜਾ ਸਕਦਾ ਸੋ ਆਓ 17 ਤਰੀਕ ਸਮਾਂ 9 ਵਜੇ ਮਸਤੋਣਾ ਸਾਹਿਬ ਇਕੱਠੇ ਹੁੰਨੇ ਆ ਜੀ ਵਾਹਿਗੁਰਜੇ ਖਾਲਸਾ ਵਾਹਿਗੁਰਜੀ ਕੀ ਫਤਹ